ਤੀਆਂ ਦਾ ਤਿਉਹਾਰ ਪਿੰਡ ਰੋਲੀ ਕਲਾਂ ਦੇ ਵਿੱਚ ਬੜੇ ਹੀ ਚਾਵਾਂ ਤੇ ਖੁਸ਼ੀਆਂ ਦੇ ਨਾਲ ਮਨਾਇਆ ਗਿਆ। ਇਹ ਤਿਉਹਾਰ ਪਿੰਡ ਵਿੱਚ ਪਹਿਲੀ ਵਾਰ ਸਾਰੇ ਪ੍ਰਬੰਧਕੀ ਵੀਰਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੌਕੇ ਗੁਰੂ ਰਵਿਦਾਸ ਪਾਰਕ ਦੇ ਵਿੱਚ ਪਹੁੰਚ ਕੇ ਨਵ ਵਿਆਹੀ ਕੁੜੀਆਂ ਦੇ ਵੱਲੋਂ ਰਲ ਮਿਲ ਗਿੱਧਾ ਪਾ ਕੇ ਅਤੇ ਪੀਂਘਾਂ ਦੇ ਹੁਲਾਰੇ ਲੈ ਕੇ ਬੜੇ ਹੀ ਚਾਵਾਂ ਨਾਲ ਮਨਾਇਆ ਗਿਆ। ਇਸ ਮੌਕੇ ਲੰਬੜਦਾਰ ਮਾਸਟਰ ਜਰਨੈਲ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਤਿਉਹਾਰ ਨੂੰ ਬੜੇ ਹੀ ਚਾਵਾਂ ਦੇ ਨਾਲ ਮਨਾਇਆ ਗਿਆ ਅਤੇ ਉਹਨਾਂ ਕਿਹਾ ਕਿ ਇਹੋ ਜਿਹੇ ਤਿਉਹਾਰ ਜੋ ਸਾਡੇ ਪੰਜਾਬੀ ਸੱਭਿਆਚਾਰ ਨੂੰ ਉਜਾਗਰ ਕਰਦੇ ਨੇ, ਉਸ ਨੂੰ ਹਰ ਪਿੰਡ ਦੇ ਵਿੱਚ ਮਨਾਉਣਾ ਚਾਹੀਦਾ ਹੈ। ਉਹਨਾਂ ਇਸ ਤਿਉਹਾਰ ਦੀ ਤਿਆਰੀ ਕਰਨ ਵਾਲੇ ਸਾਰੇ ਪ੍ਰਬੰਧਕਾਂ ਵੀਰਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਸਰਦਾਰ ਦੀਦਾਰ ਸਿੰਘ, ਮਾਸਟਰ ਜਰਨੈਲ ਸਿੰਘ ਅਤੇ ਹੋਰ ਵੀ ਪ੍ਰਬੰਧਕ ਮੌਜੂਦ ਸਨ।
ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਇਸ ਮੇਲੇ ਦਾ ਆਗਾਜ਼ ਕੀਤਾ ਹੈ, ਬਹੁਤ ਇਹਨਾਂ ਦਾ ਧੰਨਵਾਦੀ ਹਾਂ ਅਤੇ ਇਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਹਰ ਸਾਲ ਅਜਿਹਾ ਵੱਧ ਤੋਂ ਵੱਧ ਪ੍ਰੋਗਰਾਮ ਬਣਾ ਕੇ ਇਹਨੂੰ ਬਣਾ ਮਨਾਇਆ ਜਾਵੇ ਅਤੇ ਜਿਹਦੇ ਨਾਲ ਜੋ ਸਾਡੇ ਸਾਡੇ Punjab ਦਾ ਸੱਭਿਆਚਾਰ ਹੈ, ਉਸ ਨੂੰ ਜਾਗਰਿਤ ਕੀਤਾ ਜਾਵੇ ਮੁੜ ਕੇ, ਤਾਂ ਕਿ ਲੋਕਾਂ ਵਿੱਚ ਜੋ ਸਾਡੇ ਸੱਭਿਆਚਾਰ ਦੀ ਬਣਤਰ ਹੈ, ਉਹ ਕਾਇਮ ਰਹਿ ਸਕੇ। ਮੈਂ ਹੀ ਸਵਾਏ ਸਾਡਾ ਇੱਕ ਜੋ ਮੇਲੇ ਜਾਂ ਤਿਉਹਾਰ ਨੇ, ਉਹ ਸਾਡੇ ਇੱਕ ਦੂਜੇ ਦੇ ਮਿਲਵਰਤਨ ਦਾ ਹੀ ਇੱਕ ਸਾਧਨ ਹੈ ਕਿ ਅਸੀਂ ਆਪਾਂ ਰਲ ਮਿਲ ਕੇ ਰਹੀਏ ਅਤੇ ਆਪਣੀਆਂ ਜਿਹੜੀਆਂ ਲੋੜਾਂ ਹੈ, ਉਹਨਾਂ ਨੂੰ ਸਾਂਝੀਆਂ ਕਰੀਏ ਅਤੇ ਉਹਨਾਂ ਨੂੰ ਇਸ ਤਰ੍ਹਾਂ ਮਨਾਉਂਦੇ ਰਹੀਏ। ਇਹ ਜਿਹੜਾ ਪਾਰਕ ਹੈ, ਇਸ ਨੂੰ ਮੈਂ ਬਤੌਰ ਲੰਬੜਦਾਰ ਕਹਿਣਾ ਚਾਹੁੰਦਾ ਹਾਂ ਕਿ ਇਹ ਪਾਰਕ ਨੂੰ ਜੋ ਜਗ੍ਹਾ ਆਪਾਂ ਇੱਥੇ ਕਬਜ਼ਾ ਕੀਤਾ ਹੈ, ਉਹਦੇ ਬਾਅਦ ਜੋ ਇਸ ਵੇਲੇ ਇਸ ਨੂੰ ਮਾਡਰਨ ਟਾਈਪ ਦਾ ਦਿੱਤਾ ਦਰਜਾ, ਉਹ ਸਾਡੇ ਪ੍ਰਬੰਧਕ ਦੀਦਾਰ ਸਿੰਘ ਅਤੇ ਇਹਨਾਂ ਦੇ ਸਾਥੀਆਂ ਨੇ ਦਿੱਤਾ ਹੈ, ਜਿਹੜਾ ਕਿ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੱਲਿਓਂ ਪੈਸੇ ਖਰਚ ਕੇ ਵੀ ਇਸ ਨੂੰ ਸਜਾਇਆ ਹੈ, ਬਣਾਇਆ ਹੈ ਔਰ ਗੌਰਮੈਂਟ ਤੋਂ ਗ੍ਰਾਂਟਾਂ ਵੀ ਲਈਆਂ ਹਨ।
ਅਸੀਂ ਇਸ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਸਰਪੰਚ ਸਾਹਿਬ ਦੀ ਨਿਗਰਾਨੀ ਹੇਠ ਸਾਰੇ ਪਿੰਡ ਦੇ ਉਤਸ਼ਾਹ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਸਾਡਾ ਪੁਰਾਣਾ ਵਿਰਸਾ ਸਾਨੂੰ ਮੁੜ ਕੇ ਯਾਦ ਕਰਾਇਆ ਗਿਆ। ਅਸੀਂ ਸਾਰੇ ਪਿੰਡ ਦੇ ਔਰ ਸਭ ਮੈਂਬਰਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਇਸੇ ਤਰ੍ਹਾਂ ਸਾਨੂੰ ਖੁਸ਼ੀਆਂ ਦਿੰਦਾ ਰਹੇ ਤੇ ਅਸੀਂ ਹਰੇਕ ਸਾਲ ਇਸੇ ਤਰ੍ਹਾਂ ਰਵਿਦਾਸ ਪਾਰਕ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਰਹੀਏ। ਬਸ ਇਹੀ ਕਿ ਸਾਡਾ ਪੰਜਾਬੀ ਵਿਰਸਾ ਜੋ ਲੋਪ ਹੁੰਦਾ ਜਾਂਦਾ ਸੀ, ਕਿ ਸਾਡੇ ਬੱਚਿਆਂ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਕਿ ਅੱਗੇ ਵਾਸਤੇ ਪੰਜਾਬੀ ਜੋ ਵੀ ਵਿਰਸਾ ਹੈ, ਅਸੀਂ ਉਸ ਨੂੰ ਸੰਭਾਲ ਕੇ ਰੱਖੀਏ ਔਰ ਸਾਡੇ ਅੱਗੇ ਆਉਣ ਵਾਲੇ ਬੱਚਿਆਂ ਨੂੰ ਵੀ ਇਸ ਬਾਰੇ ਪਤਾ ਹੋਣਾ ਚਾਹੀਦਾ। ਅਸੀਂ ਇਸ ਕਰਕੇ ਇਸ ਪ੍ਰੋਗਰਾਮ ਨੂੰ ਇਸ ਤੇ ਸਿਰਜਿਆ ਹੈ ਤੇ ਅੱਗੇ ਤੋਂ ਵੀ ਅਸੀਂ ਆਪਣੇ ਬੱਚਿਆਂ ਨੂੰ ਇਹ ਮੈਸੇਜ ਦਿੰਦੇ ਰਹਾਂਗੇ।
Adampur ਤੋਂ ਸੋਨੂ ਸਹੋਤਾ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.